ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਆਪਣੇ ਸੁਖਮਨ ਤੇ ਉਹਨਾਂ ਦਾ ਸਵਾਗਤ ਕਰਾਂਗੇ। ਜੀ ਆਇਆਂ ਕਹਾਂਗੇ, ਜਿਨ੍ਹਾਂ ਨੂੰ ਅਹ ਜਿਨ੍ਹਾਂ ਨੇ ਸੁਸਾਇਟੀ ਨੂੰ ਕੁਝ ਦਿੱਤਾ ਹੈ। ਸੋ।
ਅਸੀਂ ਪੰਦਰਾਂ ਅ, ਫਰਵਰੀ ਤੋਂ ਬਾਅਦ ਇੱਥੇ ਆਵਾਂਗੇ, ਫਿਰ ਬਰਨਾਲਾ 'ਚ ਚੈੱਕਅਪ ਕਰਾਂਗੇ ਸਾਰੇ ਬਰਨਾਲੇ ਨੂੰ। ਅ, ਛਾਤੀ ਦਾ ਕੈਂਸਰ, ਬੱਚੇਦਾਨੀ ਦਾ, ਮੂੰਹ ਦਾ, ਗਲੇ ਦਾ, ਹੱਡੀਆਂ ਦਾ, ਗਦੂਦਾਂ ਦਾ, blood cancer, B P, diabetes and ਆਹ ਜਿਹੜਾ ਲਫ਼ਜ਼ ਬੋਲਦਾ ਤੁਹਾਨੂੰ ਚ- ਅੱਧਿਆਂ ਨੂੰ ਚੰਗਾ ਨਹੀਂ ਲੱਗਣਾ। ਅਸੀਂ ਦਵਾਈ ਦੇ ਲੰਗਰ ਲਾਉਂਦੇ ਹਾਂ, ਤੁਸੀਂ ਲਾਉਂਦੇ ਆ ਜਲੇਬੀਆਂ ਪਕੌੜਿਆਂ ਦੇ, ਠੀਕ ਹੈ। ਗੁਰੂ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ, ਪਰ ਉਹ ਸਾਦੇ ਰੱਖਿਆ ਕਰੋ, ਉਹ ਪੈਸੇ ਬਚਾ ਕੇ। ਨਾਲ ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਚਾਲੀ ਸਾਲ ਤੋਂ ਬਾਅਦ ਬੰਦਾ ਕੋਈ ਨਾ ਕੋਈ ਗੋਲੀ ਖਾਣ ਲੱਗ ਜਾਂਦਾ ਹੈ, ਠੀਕ ਹੈ। ਅ, ਨਾਸ ਕਰਦਾ ਜੀ, ਅੱਜ ਮੈਂ ਬਰਨਾਲਾ ਸਾਹਿਬ ਦੇ ਅ, ਜੋ ਸ਼ਹਿਰ ਹੈ ਤੁਹਾਡਾ, ਐਸਡੀ ਕਾਲਜਸ ਗਰੁੱਪਸ ਦੇ ਵਿੱਚ ਸੈਮੀਨਾਰ ਸੀ ਕੈਂਸਰ ਦਾ। Thanks ਸਾਰੀ ਮੈਨੇਜਮੈਂਟ ਦਾ। ਅਸੀਂ ਵਰਲਡ ਕੈਂਸਰ ਦਾ ਇੱਕ ਨਵਾਂ ਪ੍ਰੋਗਰਾਮ ਹੈ, ਐਜੂਕੇਟ ਦਾ ਫਿਊਚਰ ਜਨਰੇਸ਼ਨ, ਗਾਂਹ ਵਾਲੀ ਪੀੜ੍ਹੀ ਨੂੰ ਐਜੂਕੇਟ ਕੀਤਾ ਜਾਵੇ ਵੀ ਰੋਗਾਂ ਤੋਂ ਬਚਣਾ ਕਿਵੇਂ ਹੈ, ਠੀਕ ਹੈ। ਤੇ ਮੇਰੇ ਲਈ ਗ੍ਰੇਟ ਡੇ ਹੈ ਜੀ ਅੱਜ। ਮੈਂ ਜੇ ਅੱਜ ਇੱਥੇ ਬੱਚੇ ਘਰ ਜਾਣਗੇ, ਹਰ ਘਰ 'ਚ ਪੰਜ ਮੈਂਬਰ ਹੈ, ਤੇ ਮੈਂ ਲਗਭਗ ਹਜ਼ਾਰਾਂ ਲੋਕਾਂ ਨੂੰ ਅੱਜ ਇੱਕ ਦਿਨ ਦੇ ਵਿੱਚ ਐਜੂਕੇਟ ਕਰਤਾ ਕੈਂਸਰ ਤੋਂ ਤੇ ਡਾਇਬੀਟੀਜ਼ ਤੋਂ ਬਚਣਾ ਕਿਵੇਂ ਹੈ, ਸਮਾਜਿਕ ਕੁਰੀਤੀਆਂ, ਸਾਦੇ ਵਿਆਹ, ਸਾਦੇ ਮਰਨੇ। ਐਂਡ ਮੇਰਾ ਬੜਾ ਮਨ ਖੁਸ਼ ਹੈ ਜੀ, ਬਹੁਤ ਸਕਸੈਸਫੁਲ ਹੈ।
ਇੱਕ ਜਿਹੜਾ ਮਾਲਵਾ ਖੇਤਰ ਦੇ ਵਿੱਚ ਕੈਂਸਰ ਸਭ ਤੋਂ ਵੱਧ ਫੈਲ ਰਿਹਾ ਜੀ, ਇਹਦਾ ਕੀ ਕਾਰਨ ਹੋ ਸਕਦਾ ਜੀ?
ਇਹਦੀ ਕਾਰਨ ਖੁਦ ਹੈ, ਬੜੇ ਡਿਸਕਸ ਕੀਤੇ ਅੱਜ ਆਪਾਂ ਨੂੰ। ਫਰਟੀਲਾਈਜ਼ਰ, ਪੈਸਟੀਸਾਈਡ ਨੂੰ ਧਿਆਨ ਨਾਲ ਯੂਜ਼ ਕਰੋ, ਠੀਕ ਹੈ, ਦਿਮਾਗੀ ਬੋਝ ਘਟਾਓ, ਠੀਕ ਹੈ। ਐਂਡ ਅਸੀਂ ਲੱਗੇ ਹਾਂ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ। ਐਂਡ ਅਸੀਂ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ ਜੀ, ਸਾਢੇ ਗਿਆਰਾਂ ਹਜ਼ਾਰ ਅਸੀਂ ਚੈੱਕਅਪ ਕਰ ਚੁੱਕੇ ਹਾਂ। ਅਗਲੇ ਸਾਲ ਡੇਢ ਸਾਲ ਸਾਰਾ ਚੈੱਕਅਪ ਕਰ ਦਿਆਂਗੇ।
ਤੇ ਇੱਕ ਜਿਹੜਾ ਜੀ ਆਪਣਾ ਕੈਂਸਰ ਦੀ ਬਿਮਾਰੀ ਨਾਲ ਪੀੜਤ ਹੁੰਦਾ ਬੰਦਾ, ਉਹ ਕਿਹੜੀ ਸਟੇਜ ਤੱਕ ਬੰਦੇ ਨੂੰ ਬਚਾਇਆ ਜਾ ਸਕਦਾ?
ਦੇਖੋ ਜੀ, ਕ- ਸਾਡੇ ਤਾਂ ਇੰਗਲੈਂਡ ਵਾਲੇ ਤਾਂ ਕਹਿੰਦੇ ਜੀ ਪਹਿਲੀ ਸਟੇਜ, ਕਿ ਅਸੀਂ ਕਹਿੰਦੇ ਕੈਂਸਰ ਕਿਸੇ ਨੂੰ ਹੋਵੇ ਹੀ ਨਾ, ਪਰ ਕਿਚਨ ਠੀਕ ਕਰ ਲਓ। ਅੱਜ ਇੱਕ ਮੇਨ ਸਾਡਾ ਮੁੱਦਾ ਸੀ ਵੀ ਰਸੋਈ ਨੂੰ ਠੀਕ ਕਰੋ, ਖਾਣ ਪਾਣ ਠੀਕ ਕਰੋ, ਵੀ ਕੈਂਸਰ ਕਿਸੇ ਨੂੰ ਹੋਵੇ ਹੀ ਨਾ। ਹਰ ਕੈਂਸਰ ਪਹਿਲਾਂ ਇੱਕ ਸਿਗਨਲ ਦਿੰਦਾ ਛੇ ਮਹੀਨੇ ਪਹਿਲਾਂ, ਹੋਣ ਤੋਂ ਪਹਿਲਾਂ, ਵੀ ਮੈਂ ਤੇਰੇ ਘਰੇ ਆ ਰਿਹਾ। ਆਪਾਂ ਇੱਕ ਕੈਂਸਰ ਨੂੰ ਇੱਕ ਉਦਾਹਰਨ ਲੈ ਲੈਂਦੇ ਹਾਂ ਜਿਹੜਾ ਕਿ ਅੱਜ ਕਹੋ ਇੱਥੇ ਲੋਕਾਂ ਦੇ ਤੇਜ਼ਾਬੀ ਮਾਦਾ ਬਣਨ ਲੱਗ ਜਾਂਦਾ, ਐਸਿਡਿਟੀ, ਠੀਕ ਹੈ। ਜਿਹਦੇ ਉਹ ਬਣਨ ਲੱਗ ਗਿਆ, ਤਿੰਨ ਮਹੀਨੇ ਪੁੱਠੇ ਸਿੱਧੇ ਡਕਾਰ ਆਉਣ ਲੱਗ ਗਏ, ਗਲੇ 'ਚ ਇੱਥੋਂ ਮੱਚਣ ਲੱਗ ਜਾਂਦਾ ਨਾ, ਛਾਤੀ ਆਮ ਹੋ ਜਾਂਦਾ, ਠੀਕ ਹੈ। ਤੇ ਉਸ ਬੰਦੇ ਨੂੰ ਮਿਹਦੇ ਦਾ ਕੈਂਸਰ ਆ ਗਿਆ, ਫੂਡ ਪਾਈਪ ਦਾ ਕੈਂਸਰ। ਉਹਨੂੰ ਉਹ ਤੋਂ ਬਚਣਾ ਕਿਵੇਂ ਹੈ? ਤਲੀਆਂ ਚੀਜ਼ਾਂ, ਮਿੱਠਾ, ਮਤਲਬ ਉਹ- ਉਹ ਘਟਾ ਕੇ, ਜੇ ਤੁਸੀਂ ਰੈਗੂਲਰ ਐਕਸਰਸਾਈਜ਼ ਕਰੋ, ਹਰ ਘੰਟੇ ਪਾਣੀ ਪੀਓ, ਤਾਂ ਠੀਕ ਹੋ ਜਾਓ। ਜੇ ਕੈਂਸਰ ਆਇਆ ਨਹੀਂ, ਪਰ ਉਹ ਕੈਂਸਰ ਦੇ ਲੱਛਣ ਆਉਣੇ ਸ਼ੁਰੂ ਹੋ ਗਏ ਵੀ ਮੈਂ ਤੇਰੇ ਘਰ ਨੂੰ ਆ ਰਿਹਾ ਭਾਈ, ਉਹਨੇ ਘੰਟੀ ਜਿਹੀ ਖੜਕਾਤੀ, ਉਹ ਤੇਰੇ ਦਰਵਾਜ਼ੇ ਤੇ ਖੜਾ ਹੈ। ਇਹਦਾ ਮਤਲਬ ਤੁਸੀਂ ਪਹਿਲਾਂ ਹੀ ਠੀਕ ਕਰ ਸਕਦੇ ਹੋ। ਇਹ ਮੈਂ ਸਭ ਨੂੰ ਅੱਜ ਇਹੀ ਬੱਚਿਆਂ ਨੂੰ ਇਹੀ ਬੇਨਤੀਆਂ ਕੀਤੀਆਂ ਵੀ ਸਾਡੇ ਬੱਚੇ ਆ ਘਰੇ, ਮਾਂ-ਬਾਪ ਨੂੰ ਸਮਝਾਉਣਗੇ ਜਾ ਕੇ। ਐਂਡ ਵਰਲਡ ਕੈਂਸਰ ਜੀ ਪੂਰੀ ਕਮਿਟਡ ਹੈ। ਅਸੀਂ ਲੁਧਿਆਣੇ ਨੂੰ ਅੱਡ ਪੱਚੀ ਕੈਂਪ ਮਨਜ਼ੂਰ ਕੀਤੇ ਆ। ਐਂਡ ਲੁਧਿਆਣੇ ਦੀ ਬਹੁਤ ਵੱਡੀ ਕੰਪਲੇਂਟ ਹੈ ਗੰਦੇ ਨਾਲੇ ਦੀ। ਮੈਂ ਖੁਦ ਉਸ ਕੈਂਪ ਤੇ ਪਰਸਨਲੀ ਆਪ ਆਇਆ, ਅਸੀਂ ਸਾਰਾ ਲੁਧਿਆਣਾ ਚੈੱਕਅਪ ਕਰ ਦਿਆਂਗੇ। ਵਰਲਡ ਕੈਂਸਰ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਕੱਲੇ ਇਕੱਲੇ ਪਿੰਡ ਪਹੁੰਚ ਰਹੀ ਹੈ ਐਂਡ ਹਰ ਚੀਜ਼ ਅਸੀਂ ਸਾਡੇ ਲੋੜਵੰਦ ਭੈਣ ਭਰਾਵਾਂ ਨੂੰ, ਗਰੀਬ ਵਰਡ ਵੀ ਮੈਂ ਯੂਜ਼ ਕਰ ਲੈਂਦਾ, ਮੇਰਾ ਵੀ ਪਿੰਡ ਜਨਮ ਹੋਇਆ ਸੀ, ਕਿਸਾਨ ਸਾਰੇ ਅਸੀਂ ਗਰੀਬ ਹੀ ਹੁੰਦੇ ਹਾਂ, ਐਂਡ ਅਸੀਂ ਹਰ ਚੀਜ਼ ਫ੍ਰੀ ਦੇਵਾਂਗੇ ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੀ ਹੈ। ਤੇ ਮੈਂ ਪੰਜਾਬ ਦੀ ਹਰ ਮੇਰੀ ਮਾਂ ਭੈਣ, ਅਸੀਂ ਹਰ ਟੈਸਟ ਫ੍ਰੀ ਕਰਾਂਗੇ। ਵਰਲਡ ਕੈਂਸਰ ਇੱਕੋ ਸੰਸਥਾ ਵਰਲਡ ਦੁਨੀਆ ਦੇ ਵਿੱਚ ਜਿਹੜੀ ਅੱਠ ਕਿਸਮ ਦਾ ਕੈਂਸਰ ਸੜਕ ਤੇ ਚੈੱਕਅਪ ਕਰਦੀ। ਪੰਦਰਾਂ ਫਰਵਰੀ ਤੋਂ ਬਾਅਦ ਇੱਥੇ ਆਵਾਂਗੇ, ਫਿਰ ਬਰਨਾਲਾ 'ਚ ਚੈੱਕਅਪ ਕਰਾਂਗੇ ਸਾਰੇ ਬਰਨਾਲੇ ਨੂੰ। ਛਾਤੀ ਦਾ ਕੈਂਸਰ, ਬੱਚੇਦਾਨੀ ਦਾ, ਮੂੰਹ ਦਾ, ਗਲੇ ਦਾ, ਹੱਡੀਆਂ ਦਾ, ਗਦੂਦਾਂ ਦਾ, blood cancer, B P, diabetes and ਆਹ ਜਿਹੜਾ ਲਫ਼ਜ਼ ਬੋਲਦਾ ਤੁਹਾਨੂੰ ਅੱਧਿਆਂ ਨੂੰ ਚੰਗਾ ਨਹੀਂ ਲੱਗਣਾ। ਅਸੀਂ ਦਵਾਈ ਦੇ ਲੰਗਰ ਲਾਉਂਦੇ ਹਾਂ, ਤੁਸੀਂ ਲਾਉਂਦੇ ਆ ਜਲੇਬੀਆਂ ਪਕੌੜਿਆਂ ਦੇ, ਠੀਕ ਹੈ। ਗੁਰੂ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ, ਪਰ ਉਹ ਸਾਦੇ ਰੱਖਿਆ ਕਰੋ, ਉਹ ਪੈਸੇ ਬਚਾ ਕੇ। ਨਾਲ ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਚਾਲੀ ਸਾਲ ਤੋਂ ਬਾਅਦ ਬੰਦਾ ਕੋਈ ਨਾ ਕੋਈ ਗੋਲੀ ਖਾਣ ਲੱਗ ਜਾਂਦਾ, ਠੀਕ ਹੈ। ਨਾਲ ਬੇਨਤੀ ਕਰਦਾ ਵੀ ਸਾਡੇ ਕੋਲ ਬਹੁਤ ਸੋਹਣੇ ਗੁਰੂ ਘਰ ਹੈ, ਉਹਨਾਂ 'ਚ ਸੋਹਣਾ ਪ੍ਰਚਾਰ ਕੀਤਾ ਜਾਵੇ ਰੱਬ ਦਾ, ਤੇ ਨਾਲ ਸੋਹਣੇ ਹਸਪਤਾਲ ਵੀ ਬਹੁਤ ਜ਼ਰੂਰੀ ਹੈ। ਹਸਪਤਾਲ ਸਾਡੇ ਕੋਲ ਸੋਹਣੇ ਹੈ ਨਹੀਂਗੇ। ਮੇਰੇ ਘਰ 'ਚ ਕੋਈ ਖੁਸ਼ੀ ਹੈ ਜਾਂ ਗਮੀ ਹੈ, ਮੈਂ ਹਸਪਤਾਲ ਨੂੰ ਵੀ ਦਾਨ ਜ਼ਰੂਰ ਕਰਾਂ, ਠੀਕ ਹੈ। ਐਂਡ ਅਸੀਂ ਮੈਂ ਤਾਂ ਐਨ ਆਰ I world ਨੂੰ ਬਾਹਰ ਕੈਨੇਡਾ, ਇੰਗਲੈਂਡ, ਹੁਣ ਮੈਂ ਇਸ ਤੋਂ ਬਾਅਦ ਸਿੰਗਾਪੁਰ ਤੇ ਆਸਟ੍ਰੇਲੀਆ ਜਾ ਰਿਹਾ, ਉੱਥੇ ਵੀ ਇਹੀ ਬੇਨਤੀ ਕਰਨੀ ਉਹਨਾਂ ਲੋਕਾਂ ਨੂੰ ਵੀ ਆਪਣੇ ਹਸਪਤਾਲ ਠੀਕ ਕਰੀਏ ਸਰਕਾਰ ਦੇ ਨਾਲ ਮਿਲ ਕੇ, ਠੀਕ ਹੈ। ਅਜੇ ਜੇ ਸਾਰਾ ਪੰਜਾਬ ਹੈ, ਹਰ ਘਰ 'ਚ ਮਾਂ-ਬਾਪ ਨੇ ਜਾਣਾ ਹੀ ਜਾਣਾ ਜਦੋਂ ਬਜ਼ੁਰਗ ਹੋ ਗਏ, ਠੀਕ ਹੈ। ਤੁਹਾਡੇ ਘਰ 'ਚ ਕੋਈ ਖੁਸ਼ੀ ਹੈ, ਬੱਚਾ ਪੈਦਾ ਹੋਇਆ, ਤੁਸੀਂ ਖੁਸ਼ੀ ਜਾ ਕੇ ਪੁੱਛੋ ਹਸਪਤਾਲ ਵੀ ਯਾਰ ਦੋ ਪੱਖੇ ਲਵਾ ਦਿੰਦੇ ਆ, ਦੋ ਬੈੱਡ ਲੈ ਦਿੰਦੇ ਆ। ਇੱਕ ਸਾਲ ਪੰਜਾਬ ਲੋਕ, ਪੰਜਾਬ ਦੇ ਲੋਕੋ ਆਹ ਸੁਣ ਲਓ ਪੁਆਇੰਟ, ਇੱਕ ਸਾਲ ਤੁਸੀਂ ਆ ਸਾਦੇ ਵਿਆਹ ਕਰਕੇ, ਸਾਦੇ ਮਰਨੇ ਕਰਕੇ ਉਹ ਸਾਰਾ ਦਾਨ ਹਸਪਤਾਲਾਂ ਤੇ ਲਾ ਦਿਓ, ਹਸਪਤਾਲ ਭਰ ਜਾਣਗੇ। ਤੁਹਾਡਾ ਵੀ ਡਿਊਟੀ ਬਣਦੀ ਹੈ ਨਾ ਇੱਕ। ਸਰਕਾਰ ਕੀ ਵੀ ਕੀ ਕਰੇ, ਸਰਕਾਰ ਲੋਕ ਹੁੰਦੇ ਆ, ਲੋਕਾਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਮੇਰਾ ਦਾਨ ਲੱਗ ਕਿੱਥੇ ਰਿਹਾ। ਤੇ ਮੈਂ ਚੰਗੇ ਸਾਧੂ ਸੰਤਾਂ ਨੂੰ ਵੀ ਬੇਨਤੀ ਕਰਦਾ, ਆਓ ਸੋਹਣੇ ਸਕੂਲ ਕਾਲਜ ਹੋਣੇ ਚਾਹੀਦੇ ਆ ਤੇ ਸੋਹਣੇ ਹਸਪਤਾਲ ਹੋਣੇ ਬਹੁਤ ਜ਼ਰੂਰੀ ਹੈ, ਸਾਡੀਆਂ ਸਿਹਤ ਸੇਵਾਵਾਂ।
ਸਰ, ਲੱਗ ਲੱਗਦਾ ਕਿ ਜਾਗਰੂਕਤਾ ਮੁਹਿੰਮ ਦੀ ਵੀ ਜਿਹੜੀ ਘਾਟ ਆ ਪੰਜਾਬ ਦੇ ਵਿੱਚ ਕੈਂਸਰ ਨੂੰ ਲੈ ਕੇ ਜਾਂ ਸਮਾਜਿਕ
ਉਹ ਅਸੀਂ ਉਹ ਸਾਡੀ ਜ਼ਿੰਮੇਵਾਰੀ ਹੈ ਜੀ। ਸਰਕਾਰ ਨੂੰ ਕਹਤਾ ਜਾਗਰਤਾ ਦੀ ਪੂਰੀ ਸਾਡੀ ਮੁਹਿੰਮ ਚੱਲ ਰਹੀ ਹੈ ਜੀ। ਅਸੀਂ ਪੁੱਛਦੇ ਹਾਂ ਲੋਕਾਂ ਨੂੰ ਐਂਡ ਆਪਾਂ ਅੱਜ ਕਿੰਨਿਆਂ ਨੂੰ ਜਾਗਰਤਾ ਦੇ ਦਿੱਤੀ ਹੈ ਨਾ, ਉਹ ਗਾਂਹ ਅੱਗੇ ਮੇਰਾ ਸੁਨੇਹਾ ਕਿੰਨਿਆਂ ਨੂੰ ਵੰਡਣਗੇ। ਜਦੋਂ ਮੈਂ ਜਦੋਂ ਵੀ ਮੈਂ ਪੰਜਾਬ 'ਚ ਆਉਂਦਾ, ਮੇਰਾ ਕੰਮ ਇਹੀ ਹੁੰਦਾ, ਮੈਂ ਕਿਸੇ ਵਿਆਹ 'ਤੇ ਨਹੀਂ ਜਾਂਦਾ ਜੀ, ਮੇਰਾ ਕੋਈ ਇਹ ਵਿਆਹ ਮੇਰੀ ਮੇਰੀ ਲਾਈਨ ਹੀ ਨਹੀਂ ਜ਼ਿੰਦਗੀ ਦੀ। ਮੈਂ ਕਿਸੇ ਕਾਲਜ ਜਾ ਕੇ ਸਪੀਚ ਕਰਨੀ ਪਸੰਦ ਕਰਦਾ ਕਿ ਸਾਡੇ ਗਾਂਹ ਵਾਲੀ ਪੀੜ੍ਹੀ ਨੂੰ ਜਾਗਰਤਾ ਦਿੱਤੀ ਜਾਵੇ। ਜਾਗਰਤਾ ਹੀ ਕੈਂਸਰ ਦਾ ਹੱਲ ਹੈ। ਕੈਂਸਰ, ਮੈਂ ਅੰਦਰ ਵੀ ਤਿੰਨ ਲਾਈਨਾਂ ਬੋਲਦਾ, ਫਿਰ ਬੋਲ ਦਿੰਦਾ, cancer is curable if you detect earlier, ignorance kills, awareness empowering. Awareness ਨਾਲ ਦਾ ਵੱਡਾ ਹਥਿਆਰ ਦੁਨੀਆ ਤੇ ਕੋਈ ਨਹੀਂ ਦੋਸਤੋ। ਐਂਡ ਸਾਰੇ ਸਾਡੇ ਬੱਚਿਆਂ ਨੂੰ ਕਹਿੰਦਾ ਨਸ਼ੇ ਤੋਂ ਬਚ ਕੇ ਰਹਿਣਾ, ਠੀਕ ਹੈ। ਤੁਹਾਡੇ ਮਾਂ-ਬਾਪ ਨੂੰ ਬੜੀਆਂ ਆਸਾਂ ਤੁਹਾਡੇ ਤੇ। ਐਜੂਕੇਸ਼ਨ ਬਹੁਤ ਵੱਡਾ ਹਥਿਆਰ ਹੈ।
ਵੱਧ ਤੋਂ ਵੱਧ ਪੜ੍ਹੋ, ਕੋਈ ਡਿਗਰੀ ਕਰੋ, ਉਹ ਡਿਗਰੀ ਕਰੋ ਜਿਹਦੀ ਕੋਈ ਵੈਲਿਊ ਹੈ, ਇੱਥੇ ਵੀ ਹੈ ਤੇ ਬਾਹਰ ਵੀ ਹੈ। ਸਕਿਲਡ ਜੌਬਸ ਹੋਣੇ ਬਹੁਤ ਜ਼ਰੂਰੀ ਹੈ, ਠੀਕ ਹੈ। ਆਪਦਾ ਕੰਮ ਹੱਥੀਂ ਕਰੋ, ਹਰ ਰੋਜ਼ ਸੈਰ ਕਰੋ, ਸਰੀਰਕ ਕਸਰਤ ਬਹੁਤ ਜ਼ਰੂਰੀ ਹੈ। ਏਸੀ 'ਚ ਘੱਟ ਤੋਂ ਘੱਟ ਬੈਠਿਆ ਕਰੋ, ਰਾਤ ਨੂੰ ਸੌਣ ਲੱਗੇ ਲਾ ਲਿਆ ਕਰੋ, ਦੋ ਚਾਰ ਘੰਟੇ ਨੀਂਦ ਆ ਜਾਊਗੀ ਤੁਹਾਨੂੰ। ਦਿਨੇ ਵੱਧ ਤੋਂ ਵੱਧ ਗਰਮੀ ਲਓ, ਤੁਸੀਂ ਰੱਬ ਵੱਲੋਂ ਇੱਕ ਵਰਦਾਨ ਹੈ। ਪੰਜਾਬ ਇੱਕ ਐਸੀ ਸਟੇਟ ਹੈ, ਇੱਥੇ ਠੰਡ ਵੀ ਹੈ, ਗਰਮੀ, ਸਾਰੇ ਮੌਸਮ ਹੈ। ਤੇ ਸਾਨੂੰ ਪੁੱਛ ਕੇ ਦੇਖੋ, ਅਸੀਂ ਠੰਡ 'ਚ ਹੀ ਰਹਿਣ ਵਾਲੇ ਹਾਂ ਇੰਗਲੈਂਡ, ਠੀਕ ਹੈ। ਅਸੀਂ ਆਲੂਆਂ ਵਰਗੇ ਬਣੇ ਪਏ ਹਾਂ ਅਸੀਂ ਤਾਂ। ਮੈਂ ਤਾਂ ਜਿੰਨਾ ਵੀ ਮੈਨੂੰ ਮੁੜਕਾ ਆਵੇ ਤੇ ਮੈਂ ਬੜਾ ਖੁਸ਼ ਹੁੰਦਾ, ਤੇ ਜਿੰਨਾ ਤੁਹਾਨੂੰ ਸਵੈਟ ਆਏਗਾ ਉਨੇ ਰੋਗ ਘਟਣਗੇ। ਪਰ ਤੁਸੀਂ ਤਾਂ ਹੁਣ ਏਸੀ ਚੋਂ ਨਿਕਲਦੇ, ਕੀ ਕਰੀਏ? ਸਾਈਕਲ ਤੁਸੀਂ ਨਹੀਂ ਚਲਾਉਂਦੇਗੇ, ਤੁਰਨਾ ਤੁਸੀਂ ਨਹੀਂ ਪਸੰਦ ਕਰਦੇਗੇ, ਠੀਕ ਹੈ। ਅੱਗੇ ਘਰੇ ਵਿਆਹ ਹੁੰਦੇ ਸੀ, ਤੁਸੀਂ ਮੈਰਿਜ ਪੈਲਸਾਂ 'ਚ ਕਰਨ ਲੱਗ ਗਏ। ਇਹਦੇ 'ਚ ਭਗਵੰਤ ਮਾਨ ਜੀ ਦਾ ਕੀ ਕਸੂਰ ਹੈ? ਨਹੀਂ ਬੋਲੋ, ਤੁਹਾਡਾ ਆਪਦਾ ਕਸੂਰ ਹੈ ਨਾ, ਪਬਲਿਕ ਦਾ ਕਸੂਰ ਹੈ, ਲੋਕਾਂ ਦਾ ਕਸੂਰ ਹੈ। ਆਓ ਲੋਕੋ, ਰਲ ਕੇ ਸਾਦੇ ਜੀਵਨ ਤੇ ਪਹਿਰਾ ਦਿਓ। ਜੇ ਤਾਂ ਸਾਦੇ ਜੀਵਨ ਤੇ ਪਹਿਰਾ ਦੇ ਲਓਗੇ ਤੇ ਰੋਗਾਂ ਤੋਂ ਬਚ ਜਾਓਗੇ, ਤੇ ਨਹੀਂ ਤਾਂ ਫਿਰ ਤੁਹਾਨੂੰ ਰੋਗਾਂ ਦੀ ਰਾਜਧਾਨੀ ਤਾਂ ਬਣੀ ਗਈ ਪੰਜਾਬ। ਪਰ ਆਪਾਂ ਇਹਨੂੰ ਠੀਕ ਕਰ ਲਾਂਗੇ, ਫਿਰ ਸਾਡਾ ਸਾਥ ਦਿਓ। ਸਾਡਾ ਸਾਥ, ਸਾਨੂੰ ਤੁਹਾਡੇ ਪੈਸੇ ਦੀ ਲੋੜ ਨਹੀਂ, ਨੋ ਨੀਡ ਮਨੀ, ਠੀਕ ਹੈ। ਪਰ ਤੁਸੀਂ ਆਪਣੇ ਘਰ ਨੂੰ ਠੀਕ ਕਰੋ, ਰਸੋਈ ਨੂੰ ਠੀਕ ਕਰੋ। ਅੱਜ ਤੋਂ ਬਾਅਦ ਬਸ ਆਵਦੀ ਖਾਣ ਜੋਗੀ ਸਬਜ਼ੀ ਬੀਜੋ, ਕੋਈ ਸਪਰੇਆਂ ਨਹੀਂ, ਕੋਈ ਫਰਟੀਲਾਈਜ਼ਰ ਨਹੀਂ ਪਾਉਣੇ, ਸਿਰਫ ਰੂੜੀ ਦਾ ਰੇਹ ਪਾਉਣਾ। ਬਹੁਤ ਧੰਨਵਾਦ, ਫਿਰ ਮਿਲਦੇ ਹਾਂ ਜੀ। Thank you.